ਜੋ ਪ੍ਰਧਾਨ ਸਾਹਿਬ ਨੇ ਪਾਰਟੀ ਦੇ ਜੋ ਸਾਰੇ ਸੀਨੀਅਰ ਸਾਥੀ ਸੀ, ਕੱਲ੍ਹ ਉਹਨਾਂ ਨੇ ਰਾਏ ਕਰਕੇ ਇਹ ਬੜੀ ਜ਼ਿੰਮੇਵਾਰੀ ਤੇ ਔਖੀ ਸੇਵਾ ਸੀ, ਇਹ ਮੇਰੇ ਜ਼ਿੰਮੇ ਲਾਈ। ਜਦੋਂ ਸਾਰੇ ਸਾਥੀਆਂ ਨੇ ਮਿਲ ਕੇ ਕਿਹਾ ਤਾਂ ਮੈਨੂੰ ਸਿਰ ਝੁਕਾਉਣਾ ਪਾਰਟੀ ਵਾਸਤੇ ਮੇਰਾ ਫਰਜ਼ ਬਣਦਾ ਸੀ। ਉਹ ਸਿਰ ਝੁਕਾਉਂਦਾ ਹੋਇਆ ਇਹ ਸੇਵਾ ਦੇ ਵਾਸਤੇ ਗੁਰੂ ਤੋਂ ਆਸ਼ੀਰਵਾਦ ਲੈਣ ਵਾਸਤੇ ਪਹਿਲਾਂ ਅਨੰਦਪੁਰ ਸਾਹਿਬ ਕੇ ਅਸੀਂ ਗੁਰੂ ਤੋਂ ਆਸ਼ੀਰਵਾਦ ਲਿਆ। ਤੇ ਰਸਤੇ 'ਚ ਇਹ ਵੀ ਗੁਰੂ ਦਾ ਵੱਡਾ ਸਥਾਨ ਹੈ, ਇਹ ਜਗ੍ਹਾ ਆਈ, ਇੱਥੇ ਮੱਥਾ ਟੇਕਿਆ, ਗੁਰੂ ਤੋਂ ਆਸ਼ੀਰਵਾਦ ਲਿਆ। ਇਸ ਤੋਂ ਬਾਅਦ ਅਨੰਦਪੁਰ ਸਾਹਿਬ ਸਾਰੇ ਸਾਥੀਆਂ ਨਾਲ ਜਾਵਾਂਗੇ। ਇਸ ਕਰਕੇ ਪਹਿਲਾ ਸਾਡਾ ਇਹ ਕੰਮ ਹੈ। ਕੁਦਰਤੀ ਫੈਸਲਾ ਜਿਹੜਾ ਕਿ ਤਰੀਕ ਅੱਜ ਸੀ, ਉਹਦਾ ਫੈਸਲਾ ਉਹਨਾਂ ਨੇ ਸੁਣਾਇਆ। ਜੋ ਫੈਸਲਾ ਸੁਣਾਇਆ ਹੈ, ਜੋ ਗੁਰੂ ਦਾ ਸਿੱਖ ਹੈ, ਗੁਰੂ ਗ੍ਰੰਥ ਸਾਹਿਬ ਨੂੰ ਮੰਨਦਾ ਹੈ, ਉਹ ਅਕਾਲ ਤਖਤ ਨੂੰ ਸਰਬੋਤਮ ਮੰਨਦਾ ਹੈ, ਉੱਥੋਂ ਜੋ ਫੈਸਲਾ ਆਉਂਦਾ ਉਹ ਸਦਾ ਸਿਰ ਝੁਕਾਉਂਦਾ। ਅਸੀਂ ਕਦੇ ਸੋਚ ਹੀ ਨਹੀਂ ਸਕਦੇ ਕਿ ਅਸੀਂ ਉਸ ਫੈਸਲੇ 'ਤੇ ਕੋਈ ਕਿੰਤੂ ਕਰੀਏ, ਕੋਈ ਇਹ ਕਹੀਏ ਕਿ ਐ ਨਹੀਂ ਇਉਂ ਹੈ। ਇਸ ਕਰਕੇ ਜੋ ਫੈਸਲਾ ਆਇਆ, ਪ੍ਰਧਾਨ ਸਾਹਿਬ ਪਹਿਲਾਂ ਹੀ ਲਿਖ ਕੇ ਦੇ ਕੇ ਆਏ ਨੇ। ਉਹਨਾਂ ਨੇ ਆਪਣੇ ਲਿਖਤ ਦੇ ਵਿੱਚ ਹੀ ਕਹਿਤਾ ਸੀ ਕਿ ਜੋ ਹੋਇਆ ਜਾਣੇ ਅਣਜਾਣੇ, ਸਰਕਾਰ ਤੋਂ ਹੋਇਆ, ਪਾਰਟੀ ਤੋਂ ਹੋਇਆ, ਮੈਂ ਸਾਰਾ ਆਪਦੀ ਝੋਲੀ 'ਚ ਪਾਉਂਦਾ ਅਤੇ ਝੋਲੀ 'ਚ ਪਾ ਕੇ ਗੁਰੂ ਪਾਸੋਂ ਆਸ਼ੀਰਵਾਦ ਮੰਗਦਾ ਕਿ ਜੋ ਮੈਨੂੰ ਸੇਵਾ ਮਨਜ਼ੂਰ ਹੈ। ਅਤੇ ਫਿਰ ਉਸ ਤੋਂ ਬਾਅਦ ਅੱਜ ਤੱਕ ਕੋਈ ਸਵਾਲ ਹੀ ਨਹੀਂ ਕਿ ਉਸ ਫੈਸਲੇ 'ਤੇ ਕੋਈ ਪ੍ਰਧਾਨ ਦੀ ਜਾਂ ਅਸੀਂ ਕੋਈ ਕਿੰਤੂ ਕਰੀਏ, ਨਾ ਕਰ ਸਕਦੇ ਹਾਂ, ਨਾ ਕਰੀਏ ਅਤੇ ਨਾ ਕਦੇ ਆਉਣ ਵਾਲੀ ਜ਼ਿੰਦਗੀ 'ਚ ਕਰੀਏ। ਸਭ ਉਹਦੇ ਹੁਕਮ ਨੇ, ਉਹਦੇ ਨਾਲ ਸਾਰਾ ਸੰਸਾਰ ਚੱਲਦਾ। ਸੋ ਹੱਥ ਬੰਨ੍ਹ ਕੇ, ਸਿਰ ਝੁਕਾ ਕੇ, ਸਿਰ ਮੱਥੇ।